ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਸੁਨਿਆਰਾ ਮਿਹਨਤ ਤਾਂ ਘੱਟ ਕਰਦਾ ਹੈ, ਪਰ ਉਸ ਨੂੰ ਮਿਹਨਤ ਦਾ ਮੁੱਲ ਜ਼ਿਆਦਾ ਮਿਲਦਾ ਹੈ, ਜਾਂ ਕਹਿ ਦਈਏ ਮਜ਼ਦੂਰੀ ਉਸ ਨੂੰ ਮਿਹਨਤ ਤੋਂ ਦੁੱਗਣੀ ਮਿਲਦੀ ਹੈ। ਇਸੇ ਤਰ੍ਹਾਂ ਹੀ ਕਲਯੁੱਗ ਦੇ ਵਿੱਚ ਨਾਮ ਦੀ ਮਹਿਮਾ ਹੋਏਗੀ। ਜੋ ਨਾਮ ਜਪੇਗਾ, ਵਾਹਿਗੁਰੂ ਦਾ ਸਿਮਰਨ ਕਰੇਗਾ, ਸਤਿਨਾਮ ਦਾ ਸਿਮਰਨ ਕਰੇਗਾ, ਉਸ ਨੂੰ ਮੁਕਤੀ ਮਿਲ ਜਾਵੇਗੀ। ਇੱਥੋਂ ਤੱਕ ਕਿ ਜੇ ਕੋਈ ਆਪਣੇ ਆਖਰੀ ਸਾਹਾਂ ਉੱਤੇ, ਜਦੋਂ ਉਹ ਜ਼ਿੰਦਗੀ ਦੇ ਆਖਰੀ ਪਲ ਬਤੀਤ ਕਰ ਰਿਹਾ ਹੋਵੇ, ਉਸ ਸਮੇਂ ਉਹ ਉਸ ਸਤਿਗੁਰੂ ਅਕਾਲ ਪੁਰਖ ਦੇ ਧਿਆਨ ਲਗਾਵੇਗਾ, ਉਸ ਦਾ ਸਿਮਰਨ ਕਰੇਗਾ, ਤਾਂ ਵੀ ਉਸ ਦੀ ਮੁਕਤੀ ਹੋ ਜਾਵੇਗੀ। ਏਡੀ ਵੱਡੀ ਮਹਿਮਾ ਹੈ ਨਾਮ ਜਪਣ ਦੀ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਧੰਨ ਧੰਨ ਕਲਯੁਗ ਨਾਨਕਾ ਜੇ ਨਾਲ ਚੱਲੇ ਭਾਈ। ਕਲਯੁਗ ਵਿੱਚ ਵੀ ਉਹ ਲੋਕ ਧੰਨ ਹਨ ਜੋ ਸਾਰੀਆਂ ਪਰਾਈਆਂ ਆਸਾਂ ਛੱਡ ਕੇ ਨਾਮ ਦਾ ਜਪ ਕਰਦੇ ਹਨ। ਪਰਾਈਆਂ ਵਸਤੂਆਂ ਦਾ ਖਿਆਲ ਛੱਡ ਕੇ, ਪਰਾਈਆਂ ਇਸਤਰੀਆਂ ਦਾ ਖਿਆਲ ਛੱਡ ਕੇ ਆਪਣੇ ਸਾਹ ਦੇ ਨਾਲ ਹਰ ਇੱਕ ਦੇ ਵਾਹਿਗੁਰੂ ਦਾ ਸਿਮਰਨ ਕਰਨਾ, ਨਾਮ ਜਪਣਾ, ਉਹ ਇਸ ਇਸ ਸੰਸਾਰਿਕ ਦੁਨੀਆ ਤੋਂ, ਇਸ ਭਵਜਲ ਤੋਂ ਤਰ ਜਾਵੇਗਾ। ਇਸ ਕਲਯੁਗ ਦੇ ਘੋਰ ਸਮੇਂ ਵਿੱਚੋਂ ਵੀ ਉਸ ਨੂੰ ਤਾਰ ਦੇਵੇਗਾ। ਜੋ ਵਾਹਿਗੁਰੂ ਨੂੰ ਆਪਣੇ ਅੰਗ ਸੰਗ ਸਮਾ ਕੇ ਉਸ ਦੀ ਭਗਤੀ ਵਿੱਚ ਰਚ ਜਾਵੇਗਾ। ਉਹਦਾ ਤੂੰ ਡਰ ਮੰਨੀ, ਭੈ ਮੰਨੀ ਤੇ ਸਦਾ ਉਸ ਦੀ ਆਗਿਆ ਦੇ ਵਿੱਚ ਰਹੀਂ। ਤੇ ਸਾਰੀਆਂ ਗੱਲਾਂ ਬ੍ਰਹਮਾ ਜੀ ਨੇ ਕਲਯੁਗ ਨੂੰ ਕਹੀਆਂ ਸੀ ਕਿ ਜੋ ਕਲਯੁਗ ਵਿੱਚ ਉਸ ਅਕਾਲ ਪੁਰਖ ਦਾ ਨਾਂ ਜਪੇਗਾ, ਤੂੰ ਉਸ ਦਾ ਕੁਝ ਵੀ ਵਿਗਾੜ ਨਹੀਂ ਸਕੇਗਾ। ਤੇ ਜੇ ਤੂੰ ਕਿਤੇ ਇਸ ਦਾ ਵਿਰੋਧ ਕਰਕੇ ਉਸ ਨੂੰ ਨੁਕਸਾਨ ਪਹੁੰਚਾਉਣ ਦੀ ਜਾਂ ਕੋਈ ਹੋਰ ਵਿਧੀ ਦੇ ਨਾਲ ਕੋਈ ਦੁੱਖ ਦਿੱਤਾ, ਤਾਂ ਅਸੀਂ ਤੇਰੇ ਵਿਰੋਧੀ ਹੋ ਜਾਵਾਂਗੇ। ਇਹ ਸਾਡੀ ਖਲਕਤ ਹੈ। ਤੇ ਜਿੱਥੇ ਵੀ ਭਗਤੀ ਵਾਲੇ ਲੋਕ ਹੋਣਗੇ, ਨਾਮ ਜਪਣ ਵਾਲੇ ਲੋਕ ਹੋਣਗੇ, ਗੁਰੂ ਦੀ ਆਗਿਆ ਵਿੱਚ ਰਹਿਣ ਵਾਲੇ ਲੋਕ ਹੋਣਗੇ, ਉੱਥੇ ਤੂੰ ਕਲਯੁਗ ਕਦੇ ਵੀ ਨਹੀਂ ਜਾ ਸਕੇਗਾ। ਤੇ ਆਪਣੇ ਪਿੰਡਾਂ ਵਿੱਚ ਵੀ ਇਹ ਇੱਕ ਕਹਾਵਤ ਹੈ ਕਿ ਜਦੋਂ ਗੁਰੂ ਘਰਾਂ ਵਿੱਚ ਅਰਦਾਸ ਕੀਤੀ ਜਾਂਦੀ ਹੈ ਤਾਂ ਕਲਯੁਗ ਸੰਗਤ ਦੇ ਜੋੜਿਆਂ ਉੱਪਰ ਬਿਰਾਜਮਾਨ ਰਹਿੰਦਾ ਹੈ, ਉੱਥੇ ਹੀ ਬੈਠਾ ਰਹਿੰਦਾ ਹੈ, ਉਹ ਅੰਦਰ ਨਹੀਂ ਆਉਂਦਾ ਜਿੱਥੇ ਅਰਦਾਸ ਹੁੰਦੀ ਹੋਵੇ। ਤੇ ਬ੍ਰਹਮਾ ਜੀ ਨੇ ਕਲਯੁਗ ਨੂੰ ਇਹ ਹਿਦਾਇਤ ਦਿੱਤੀ ਸੀ ਕਿ ਜੇ ਤੂੰ ਨਾਮ ਜਪਣ ਵਾਲਿਆਂ ਦਾ ਕੋਈ ਨੁਕਸਾਨ ਕਰੇਗਾ ਜਾਂ ਉਹਨਾਂ ਦੇ ਕੋਲੇ ਜਾਵੇਂਗਾ ਤਾਂ ਤੂੰ ਬੱਧਿਆ ਜਾਵੇਂਗਾ ਤੇ ਇਸ ਦੇ ਨਾਲ ਸਾਡੀ ਵੀ ਬੇਇੱਜ਼ਤੀ ਹੋਵੇਗੀ, ਅਪਮਾਨ ਹੋਵੇਗਾ। ਇਸ ਕਰਕੇ ਨਾਮ ਜਪਣ ਵਾਲਿਆਂ ਤੋਂ ਤੂੰ ਹਮੇਸ਼ਾ ਦੂਰ ਰਹੇਂਗਾ। ਮੈਂ ਤੈਨੂੰ ਹਿਦਾਇਤ ਦੇ ਰਿਹਾ ਹਾਂ। ਇਹਨਾਂ ਸਾਰੀਆਂ ਗੱਲਾਂ ਨੂੰ ਤੂੰ ਆਪਣੇ ਮਨ 'ਚੋਂ ਨਹੀਂ ਵਿਸਾਰਨਾ, ਭੁੱਲਣਾ ਨਹੀਂ ਹੈ ਇਹਨਾਂ ਗੱਲਾਂ ਨੂੰ। ਹੁਣ ਜੋ ਸਤਿਗੁਰ ਸੱਚੇ ਪਾਤਸ਼ਾਹ ਉਸ ਅਕਾਲ ਪੁਰਖ ਦੇ ਜੋ ਪਿਆਰੇ ਲੋਕ ਹੁੰਦੇ ਹਨ, ਉਹਨਾਂ ਦੀ ਧੰਨ ਗੁਰੂ ਅਰਜਨ ਦੇਵ ਜੀ ਨੇ ਬਹੁਤ ਸੋਹਣੀ ਉਦਾਹਰਨ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਹਰਖ ਸੋਗ ਦੋਹਾਂ ਤੋਂ ਮੁਕਤੇ, ਯਾਨੀ ਕਿ ਉਹ ਖੁਸ਼ੀ ਅਤੇ ਗਮੀ ਦੋਨਾਂ ਤੋਂ ਹੀ ਆਜ਼ਾਦ ਹੁੰਦੇ ਹਨ ਤੇ ਉਹ ਦੁਨੀਆ ਨਾਲੋਂ ਹਮੇਸ਼ਾ ਹੀ ਅਲੱਗ ਰਹਿੰਦੇ ਹਨ, ਕਿਉਂਕਿ ਉਹਨਾਂ ਨੂੰ ਉਸ ਅਕਾਲ ਪੁਰਖ ਨਾਲ ਜੁੜਨ ਦੀ ਵਿਧੀ ਆਉਂਦੀ ਆ, ਉਹ ਉਸੇ ਦੇ ਰੰਗ ਵਿੱਚ ਹੀ ਮਸਤ ਰਹਿੰਦੇ ਹਨ। ਹੁੰਦੇ ਤਾਂ ਉਹ ਦੁਨਿਆਵੀ ਲੋਕ ਹੀ ਆ, ਉਹ ਦਿਸਦੇ ਵੀ ਸਭ ਨੂੰ ਹੁੰਦੇ ਆ ਤੇ ਰਹਿੰਦੇ ਵੀ ਦੁਨਿਆਵੀ ਲੋਕਾਂ ਦੇ ਵਿੱਚ ਹੀ ਹਨ, ਪਰ ਉਹਨਾਂ ਦੀ ਜੋ ਸਮ੍ਰਿਤੀ ਹੁੰਦੀ ਹੈ, ਉਹ ਬੁੱਧੀ ਹੁੰਦੀ ਹੈ, ਉਹ ਉਸ ਅਕਾਲ ਪੁਰਖ ਦੇ ਨਾਲ ਹੀ ਜੁੜੀ ਹੋਈ ਹੁੰਦੀ ਹੈ। ਇਹੋ ਜਿਹੀ ਕਰਨੀ ਹੁੰਦੀ ਹੈ ਉਸ ਨਾਮ ਜਪਣ ਵਾਲੇ ਲੋਕਾਂ ਦੀ। ਹੁਣ ਬ੍ਰਹਮਾ ਜੀ ਕਹਿੰਦੇ ਹਨ ਕਿ ਤੇਰੇ ਸਮੇਂ ਦੇ ਵਿੱਚ ਕਲਯੁੱਗ ਤੂੰ ਬਹੁਤ ਕੁਝ ਕਰ ਸਕੇਂਗਾ, ਤੇਰਾ ਹਰ ਪਾਸੇ ਜ਼ੋਰ ਚੱਲੇਗਾ, ਪਰ ਨਾਮ ਜਪਣ ਵਾਲਿਆਂ 'ਤੇ ਤੇਰਾ ਕੋਈ ਵੱਸ ਨਹੀਂ ਚੱਲੇਗਾ। ਬ੍ਰਹਮਾ ਜੀ ਨੇ ਕਲਯੁੱਗ ਨੂੰ ਇੱਕ ਹੋਰ ਵੀ ਹਿਦਾਇਤ ਦਿੱਤੀ ਸੀ। ਉਹਨਾਂ ਨੇ ਕਿਹਾ ਸੀ ਕਿ ਨਾਮ ਜਪਣ ਵਾਲਿਆਂ ਉੱਤੇ ਤੂੰ ਕਦੇ ਵੀ ਆਪਣਾ ਜ਼ੋਰ ਅਜ਼ਮਾਇਸ਼ ਨਾ ਕਰੀਂ। ਜੇ ਤੂੰ ਜ਼ੋਰ ਅਜ਼ਮਾਇਸ਼ ਕਰੇਂਗਾ ਤਾਂ ਤੂੰ ਹਾਰ ਜਾਵੇਂਗਾ ਤੇ ਇਸ ਨਾਲ ਤੇਰੀ ਬਹੁਤ ਜ਼ਿਆਦਾ ਨਿਖੇਧੀ ਹੋਵੇਗੀ। ਤੇ ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਕਲਯੁੱਗ ਨੂੰ ਕਹਿੰਦੇ ਹਨ ਕਿ ਕਲਯੁੱਗ, ਸਾਨੂੰ ਤੂੰ ਹੋਰ ਦੱਸ, ਹੁਣ ਤੱਕ ਕੀ ਕੀਤਾ ਹੈ, ਅੱਗੇ ਕੀ ਕਰੇਂਗਾ ਤੇ ਤੂੰ ਹੁਣ ਕੀ ਕਰ ਰਿਹਾ ਹੈ? ਫਿਰ ਕਲਯੁੱਗ ਕਹਿੰਦਾ ਹੈ ਕਿ ਸੱਚੇ ਪਾਤਸ਼ਾਹ, ਮੈਨੂੰ ਬ੍ਰਹਮਾ ਜੀ ਨੇ ਕਿਹਾ ਸੀ ਕਿ ਜੋ ਆਪਣੀ ਧਰਮ ਪਤਨੀ ਉੱਤੇ ਸੰਤੋਖ ਰੱਖੇਗਾ ਅਤੇ ਖਾਣ ਵਾਲੀ ਚੀਜ਼ ਨੂੰ ਇਹ ਦੇਖ ਕੇ ਖਾਵੇਗਾ ਕਿ ਇਹ ਖਾਣ ਵਾਲੀ ਹੈ, ਇਹ ਨਹੀਂ ਖਾਣ ਵਾਲੀ, ਆਪਣਾ ਸਮਾਂ ਸੰਕੋਚ ਕੇ ਚੱਲੇਗਾ, ਕੰਨਾਂ ਨਾਲ ਵਧੀਆ ਸੁਣੇਗਾ ਤੇ ਜੀਭ ਨਾਲ ਵਧੀਆ ਸ਼ਬਦ ਉਚਾਰਨ ਕਰੇਗਾ, ਹੇ ਮੇਰੇ ਕਲਯੁੱਗ ਪੁੱਤਰ, ਉਹ ਆਦਮੀ, ਉਹ ਵਿਅਕਤੀ ਤੇਰੇ ਸਮੇਂ ਦੇ ਵਿੱਚ ਮਾਣਯੋਗ ਸੰਤ ਹੋਵੇਗਾ। ਇਹ ਗੱਲ ਤੂੰ ਆਪਣੇ ਚਿੱਤ ਵਿੱਚ ਧਾਰ ਲਵੀਂ, ਆਪਣੇ ਮਨ ਵਿੱਚ ਰੱਖ ਲਵੀਂ, ਤੇਰੇ ਸਮੇਂ ਦੇ ਵਿੱਚ ਉਸ ਦੀ ਬੜੀ ਚੜ੍ਹਾਈ ਹੋਵੇਗੀ ਤੇ ਉਸ ਦੀ ਬਹੁਤ ਜ਼ਿਆਦਾ ਪੂਜਾ ਹੋਵੇਗੀ। ਪਰ ਜੋ ਅੱਜ ਦਾ ਆਪਣੇ ਸਮਾਜ ਵਿੱਚ ਸਮਾਂ ਹੈ, ਉਸ ਵਿੱਚ ਇੱਕ ਵਿਆਹਿਆ ਹੋਇਆ ਵਿਅਕਤੀ ਦੂਸਰੀਆਂ ਔਰਤਾਂ ਵੱਲ ਜ਼ਿਆਦਾ ਧਿਆਨ ਦਿੰਦਾ ਹੈ ਆਪਣੀ ਇਸਤਰੀ ਦੇ ਨਾਲੋਂ, ਤੇ ਔਰਤਾਂ ਵੀ ਇਸੇ ਤਰ੍ਹਾਂ ਹੀ ਹਨ, ਉਹ ਦੂਸਰੇ ਵਿਅਕਤੀ ਵੱਲ ਜ਼ਿਆਦਾ ਆਕਰਸ਼ਿਤ ਹੁੰਦੀਆਂ ਹਨ ਆਪਣੇ ਵਿਅਕਤੀ ਦੇ ਨਾਲੋਂ, ਗਲਤ ਨਿਗਾਹ ਦੇ ਨਾਲ ਝਾਕਦੇ ਹਨ ਦੋਨੋਂ ਇੱਕ ਦੂਸਰੇ ਤੋਂ ਵੱਖ ਹੋ ਕੇ। ਤੇ ਇਹ ਸਾਰਾ ਕੁਝ ਕਲਯੁੱਗ ਦਾ ਵਰਤਾਰਾ ਹੀ ਹੈ, ਜੋ ਕਿ ਕਲਯੁੱਗ ਦਾ ਸਮਾਂ ਚੱਲ ਰਿਹਾ ਹੈ। ਗਲਤ ਸੁਣਨ ਤੇ ਗਲਤ ਦੇਖਣ ਦੇ ਨਾਲ ਜਿੰਨੀ ਮਨ ਦੀ ਸ਼ਕਤੀ ਖਰਾਬ ਹੁੰਦੀ ਹੈ, ਨਸ਼ਟ ਹੁੰਦੀ ਹੈ, ਤੇ ਗੁਰੂ ਨਾਲੋਂ ਦੂਰੀ ਵੱਧਦੀ ਹੈ, ਸਿਮਰਨ ਨਾਲੋਂ ਦੂਰੀ ਵੱਧਦੀ ਹੈ, ਹੋਰ ਉਹ ਕਿਸੇ ਵੀ ਤਰੀਕੇ ਦੇ ਨਾਲ ਨਹੀਂ ਹੁੰਦੀ। ਤੇ ਇਹੀ ਕਲਯੁੱਗ ਦੇ ਵਰਤਾਰੇ ਵਿੱਚ ਇੱਕ ਮੇਨ ਗੱਲ ਹੈ ਕਿ ਆਪਣੇ ਮਨ ਨੂੰ ਕਿਸੇ ਵੀ ਜਗ੍ਹਾ ਉੱਤੇ ਸ਼ਾਂਤੀ ਨਹੀਂ ਆਉਂਦੀ। ਉਹ ਗੱਲ ਵੱਖਰੀ ਹੈ, ਜੇਕਰ ਆਪਾਂ ਸਿਮਰਨ ਵਿੱਚ ਲੱਗੇ ਹਾਂ, ਨਾਮ ਵਿੱਚ ਲੱਗੇ ਹਾਂ, ਫਿਰ ਮਨ ਨੂੰ ਸ਼ਾਂਤੀ ਆ ਜਾਵੇਗੀ, ਪਰ ਬਾਅਦ ਵਿੱਚ ਮਨ ਹਮੇਸ਼ਾ ਹੀ ਵਿਚਲਿਤ ਰਹਿੰਦਾ ਹੈ। ਤੇ ਸਾਧੂ ਸੰਤਾਂ ਦੀ, ਮਹਾਨ ਪੁਰਸ਼ਾਂ ਦੀ ਇਹੀ ਨਿਸ਼ਾਨੀ ਹੁੰਦੀ ਹੈ ਕਿ ਉਹਨਾਂ ਨੂੰ ਦੇਖ ਕੇ ਮਨ ਨੂੰ ਸ਼ਾਂਤੀ ਮਿਲ ਜਾਂਦੀ ਹੈ ਤੇ ਅੱਖਾਂ ਠੰਡੀਆਂ ਹੋ ਜਾਂਦੀਆਂ ਹਨ, ਕਿਉਂਕਿ ਅਜਿਹੇ ਮਹਾਨ ਪੁਰਸ਼ਾਂ ਦੀਆਂ ਆਪਣੀਆਂ ਇੰਦਰੀਆਂ ਉੱਤੇ, ਆਪਣੀਆਂ ਅੱਖਾਂ ਉੱਤੇ ਕਾਬੂ ਪਾਇਆ ਹੁੰਦਾ ਹੈ। ਅੱਜ ਕੱਲ੍ਹ ਦੇ ਸਮੇਂ ਵਿੱਚ ਪਖੰਡੀ ਸਾਧੂ ਬਹੁਤ ਜ਼ਿਆਦਾ ਮਿਲ ਜਾਣਗੇ, ਪਰ ਜੋ ਸੱਚਾ ਸੁੱਚਾ ਹੋਵੇਗਾ ਉਹ ਬਹੁਤ ਜ਼ਿਆਦਾ ਘੱਟ ਹੋਵੇਗਾ, ਉਹ ਕਰੋੜਾਂ ਵਿੱਚੋਂ ਲੱਖਾਂ ਵਿੱਚੋਂ ਇੱਕ ਹੀ ਹੋਵੇਗਾ। ਫਿਰ ਧੰਨ ਗੁਰੂ ਗੋਬਿੰਦ ਸਿੰਘ ਜੀ ਕਹਿਣ ਲੱਗੇ ਕਿ ਕਲਯੁੱਗ ਹੋਰ ਬ੍ਰਹਮਾ ਜੀ ਨੇ ਤੁਹਾਨੂੰ ਕੀ ਆਖਿਆ ਸੀ? ਤਾਂ ਕਲਯੁੱਗ ਕਹਿਣ ਲੱਗਾ, ਅਕਾਲ ਪੁਰਖ ਉਹਨਾਂ ਨੇ ਕਿਹਾ ਸੀ ਕਿ ਜੋ ਸਤਯੁੱਗ ਹੈ ਉਹ ਮੇਰੇ ਸਿਰ ਵਿੱਚ ਵਸਦਾ ਹੈ ਤੇ ਜੋ ਤ੍ਰੇਤਾ ਯੁੱਗ ਹੈ ਉਹ ਮੇਰੀਆਂ ਬਾਹਾਂ ਦੇ ਵਿੱਚ ਹੈ, ਜੋ ਦੁਆਪਰ ਯੁੱਗ ਹੈ ਉਹ ਮੇਰੀਆਂ ਲੱਤਾਂ ਦੇ ਵਿੱਚ ਵਸਦਾ ਹੈ ਤੇ ਜੋ ਤੂੰ ਹੈ ਤੂੰ ਮੇਰੇ ਚਰਨਾਂ ਦੇ ਵਿੱਚ ਵਸਦਾ, ਇਸੇ ਕਰਕੇ ਹੀ ਚਰਨਾਂ ਦੀ ਸੇਵਾ ਕਰੋ। ਅੰਗ ਅੰਗ ਦੀ ਮੁਕਤੀ ਹੈ ਉਹ ਮੈਂ ਵੇਦਾਂ ਵਿੱਚ ਲਿਖ ਦਿੱਤੀ ਹੈ। ਤੇ ਅਕਾਲ ਪੁਰਖ ਸੱਚੇ ਪਾਤਸ਼ਾਹ ਇੱਦਾਂ ਮੈਨੂੰ ਬ੍ਰਹਮਾ ਜੀ ਕਹਿ ਰਹੇ ਸਨ। ਤੇ ਸਨਾਤਨੀਆਂ ਵੇਦਾਂ ਵਿੱਚ ਵੀ ਇਹ ਗੱਲਾਂ ਲਿਖੀਆਂ ਮਿਲਦੀਆਂ ਹਨ ਕਿ ਨਾਮ ਤੋਂ ਉੱਤੇ ਕੋਈ ਵੀ ਚੀਜ਼ ਨਹੀਂ ਹੈ, ਨਾਮ ਸਭ ਤੋਂ ਉੱਤਮ ਹੈ। ਹੁਣ ਜੋ ਨਾਮ ਜਪਣ ਦੀ ਕਲਾ ਹੋਵੇਗੀ ਇਹ ਸਿਰਫ ਕਲਯੁੱਗ ਦੇ ਵਿੱਚ ਹੀ ਹੋਵੇਗੀ। ਜੋ ਪਹਿਲਾਂ ਵਾਲੇ ਤਿੰਨ ਯੁੱਗ ਸਨ ਉਹਨਾਂ ਵਿੱਚ ਇਹ ਕਲਾ ਨਹੀਂ ਸੀ। ਪਹਿਲਾਂ ਵਾਲੇ ਯੁੱਗਾਂ ਵਿੱਚ ਬਹੁਤ ਜ਼ਿਆਦਾ ਵੱਡੇ ਵੱਡੇ ਤਪ ਕੀਤੇ ਜਾਂਦੇ ਸਨ, ਪਰ ਅੰਤਰ ਧਿਆਨ ਹੋ ਕੇ ਅੰਦਰੋਂ ਧਿਆਨ ਲਾ ਕੇ ਉਸ ਅਕਾਲ ਪੁਰਖ ਦਾ ਨਾਮ ਲੈਣਾ, ਉਸ ਦਾ ਸਿਮਰਨ ਕਰਨਾ, ਇਹ ਸਿਰਫ ਕਲਯੁੱਗ ਵਿੱਚ ਹੀ ਹੋਵੇਗਾ। ਪਰ ਇੱਥੇ ਇਹ ਗੱਲ ਵੀ ਜ਼ਰੂਰ ਹੋਵੇਗੀ ਕਿ ਇਸ ਨੂੰ ਕੋਈ ਖਾਸ ਵਿਅਕਤੀ ਜਾਂ ਕੋਈ ਖਾਸ ਮਹਾਂਪੁਰਸ਼, ਕੋਈ ਬਿਰਲਾ ਹੀ ਕਰੇਗਾ, ਕੋਈ ਜ਼ਿਆਦਾ ਲੋਕ ਇਸ ਨੂੰ ਨਹੀਂ ਕਰ ਸਕਣਗੇ। ਹੁਣ ਇਹ ਪਰਾ ਬਾਣੀ ਕੀ ਹੈ? ਜੋ ਧੁੰਨੀ ਤੋਂ ਲੈ ਕੇ ਅਕਾਲ ਪੁਰਖ ਦਾ ਨਾਂ ਲਿਆ ਜਾਂਦਾ ਹੈ, ਜੋ ਧੁੰਨੀ ਤੋਂ ਆਵਾਜ਼ ਨਿਕਲਦੀ ਹੈ ਉਸ ਨੂੰ ਪਰਾ ਬਾਣੀ ਕਿਹਾ ਜਾਂਦਾ ਹੈ ਤੇ ਥੋੜ੍ਹੀ ਜਿਹੀ ਉੱਪਰ ਛਾਤੀ ਕੋਲ ਆਵਾਜ਼ ਆਉਂਦੀ ਹੈ ਉਸ ਨੂੰ ਪਸੰਤੀ ਕਹਿੰਦੇ ਹਨ ਤੇ ਜੋ ਗਲੇ ਵਿੱਚੋਂ ਧੁਨ ਬਾਹਰ ਆਉਂਦੀ ਹੈ ਉਸ ਨੂੰ ਮੱਧਮਾ ਕਿਹਾ ਜਾਂਦਾ ਹੈ ਤੇ ਜ਼ੁਬਾਨ ਰਾਹੀਂ ਨਿਕਲਣ ਵਾਲੀ ਧੁਨਾਂ ਨੂੰ ਪਰਾਖਰੀ ਕਿਹਾ ਜਾਂਦਾ ਹੈ। ਹੁਣ ਜੋ ਕੋਈ ਪਰਾ ਦੇ ਵਿੱਚ ਗੁਰੂ ਦਾ ਨਾਮ ਸਿਮਰਨ ਕਰਦਾ ਨਾ, ਉਹ ਇੰਨੀ ਤੇਜ਼ ਕਰਦਾ ਹੈ ਕਿ ਆਪਾਂ ਜ਼ੁਬਾਨ ਰਾਹੀਂ ਕਿ ਕਿੰਨੇ ਵਾਰ ਕਰੋੜ ਕਹਾਂਗੇ ਉਸ ਤੋਂ ਕਿਤੇ ਜ਼ਿਆਦਾ ਤੇਜ਼ ਉਸ ਰਾਹੀਂ ਕਿਹਾ ਜਾਂਦਾ ਹੈ, ਪਰਾ ਧੁਨੀ ਰਾਹੀਂ। ਤੇ ਇਹ ਸੀ ਕਲਯੁੱਗ ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਦੀ ਵਾਰਤਾਲਾਪ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।